ਥੋੜਾ ਚਾਨਣਾ ਪਾਓਗੇ ਕਿ S B five oh nine actually ਹੈ ਕੀ?
ਹਾਂਜੀ, ਜਿਹੜਾ S B five zero nine, ਜਿਹਨੂੰ ਆਪਾਂ ਕਹਿ ਲਈਏ ਸੈਨੇਟ ਬਿੱਲ ਪੰਜ ਸੌ ਨੌਂ, ਉਹ ਕੈਲੀਫੋਰਨੀਆ ਲੈਜਿਸਲੇਚਰ ਨੇ ਇੰਟਰੋਡਿਊਸ ਕੀਤਾ ਸੀ। ਕੈਲੀਫੋਰਨੀਆ ਜਿਹੜੇ ਜਿਹੜਾ ਲੈਜਿਸਲੇਟਿਵ ਬ੍ਰਾਂਚ ਹੈ ਕੈਲੀਫੋਰਨੀਆ ਦੀ। ਸੋ ਉਹਦਾ ਬੇਸਿਕਲੀ you know ਜੇ ਆਪਾਂ ਡਿਸਟਿਲ ਕਰ ਲਈਏ ਸਮਰੀ ਵਿੱਚ ਵੀ, ਉਹ ਸਿਰਫ ਲਾਅ ਇਹ ਕਹਿੰਦਾ ਸੀ ਵੀ ਜਿਹੜਾ ਟ੍ਰਾਂਸ ਨੈਸ਼ਨਲ ਅਗਰੈਸ਼ਨ ਹੁੰਦਾ ਨਾ, ਵੀ ਜਿਵੇਂ ਫੋਰ ਐਗਜ਼ਾਮਪਲ ਇੰਡੀਅਨ ਸਰਕਾਰ ਨੇ ਪਿੱਛੇ ਜੇ ਕੈਨੇਡਾ ਤੇ ਅਮਰੀਕਾ ਵਿੱਚ ਜਿਹੜੇ ਸਿੱਖ ਐਕਟਿਵਿਸਟ ਹੈਗੇ ਸੀ, ਉਹਨਾਂ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਸੀ। ਭਾਈ ਜਿਹੜੇ ਸ਼ਹੀਦ ਭਾਈ ਭਾਈ ਸਾਹਿਬ ਜਿਹੜੇ ਨਿੱਜਰ ਸੀ, ਜੋ ਵੀ ਉਹਨਾਂ ਦਾ ਕੈਨੇਡਾ ਵਿੱਚ ਹੋਇਆ, ਉਹ ਉਹਨਾਂ ਨੇ ਇੱਥੇ ਆਪਣੇ ਹੋਰ ਸਿੱਖ ਐਕਟਿਵਿਸਟ ਨਾਲ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ। ਸੋ S B five zero nine ਜਿਹੜਾ ਬਿੱਲ ਇੰਟਰੋਡਿਊਸ ਕੀਤਾ ਸੀ, ਜੇ ਉਹ ਪਾਸ ਹੋ ਜਾਂਦਾ, ਉਹਦੇ ਵਿੱਚ ਇਹ ਸੀ ਵੀ ਜਿਹੜੀ ਪੁਲਿਸ ਫੋਰਸ ਸੀ ਕੈਲੀਫੋਰਨੀਆ ਦੀ, ਉਹਨਾਂ ਵਾਸਤੇ ਇੱਕ ਨਵੀਂ ਟ੍ਰੇਨਿੰਗ ਦੀ ਜਿਹੜੀ ਸਪੈਸੀਫਿਕ ਰਿਕੁਆਇਰਮੈਂਟ ਹੋ ਜਾਣੀ ਸੀ ਕਿ ਕਿਵੇਂ ਆਪਾਂ ਵੀ ਪੁਲਿਸ ਨੇ ਜਿਹੜੀ ਆਨਲਾਈਨ ਸਰਵੇਲੈਂਸ ਹੈਗੀ ਹੈ, ਡਿਜੀਟਲ ਸਰਵੇਲੈਂਸ ਤੋਂ ਲੈ ਕੇ ਤੇ ਜਿਹੜੇ ਵੀ ਹੋਰ ਕਿੰਨੇ ਵੀ ਕੋਈ ਵੀ ਆਇਡੈਂਟੀ you know ਜਿਹੜੇ ਇੰਡੀਕੇਟਰਸ ਹੋਣਗੇ ਜਾਂ ਕੋਈ ਆਇਡੈਂਟੀਫਾਈਂਗ ਇਨਫੋਰਮੇਸ਼ਨ ਹੋਏਗੀ, ਜਿੱਥੋਂ ਉਹਨਾਂ ਨੂੰ ਪਤਾ ਲੱਗ ਸਕੇ ਵੀ ਜਿਹੜੀ ਇੰਡੀਅਨ ਸਰਕਾਰ ਜਾਂ ਹੋਰ ਕੋਈ ਵੀ ਸਰਕਾਰ ਹੈ ਜੋ ਉਸ ਦੇਸ਼ ਦੇ ਕੈਲੀਫੋਰਨੀਆ ਵਿੱਚ ਰਹਿ ਰਹੇ ਜਿਹੜੇ ਨਾਗਰਿਕ ਨੇ ਜਾਂ ਜਿਹੜੇ ਇੱਥੇ ਲੋਕੀ ਰਹਿੰਦੇ ਨੇ, ਵੀ ਉਹਨਾਂ ਨੂੰ ਜੇ ਟਾਰਗੇਟ ਉਸ ਉਹਨਾਂ ਦੀ ਸਰਕਾਰ ਕਰ ਰਹੀ ਹੈ ਤੇ ਉਹਨਾਂ ਦਾ ਬਚਾਅ ਕਿਵੇਂ ਕੀਤਾ ਜਾ ਸਕੇ। ਸੋ ਬਿੱਲ ਦਾ ਪਰਪਸ ਤੇ ਇੰਟੈਂਟ ਬਹੁਤ ਵਧੀਆ ਸੀ, ਪਰ ਸੈਡਲੀ ਗਵਰਨਰ ਨਿਊਸਮ ਨੇ ਉਹਨੂੰ ਵੀਟੋ ਕਰਤਾ ਹੈ। ਉਹਦਾ ਮਤਲਬ ਇਹ ਹੈ ਕਿ ਉਹਨਾਂ ਨੇ ਉਹਨੂੰ ਸਾਈਨ ਕਰਨ ਤੋਂ ਮਨਾ ਕਰ ਦਿੱਤਾ ਹੈ ਤੇ ਐਜ਼ ਅ ਰਿਜ਼ਲਟ ਜਿਹੜਾ S B five zero nine ਹੈ, ਉਹ ਇਸ ਵੇਲੇ ਕੈਲੀਫੋਰਨੀਆ ਦੇ ਲਾਅ ਦਾ ਹਿੱਸਾ ਨਹੀਂ ਹੈਗਾ। ਸੋ ਸਿੱਖ ਕਮਿਊਨਿਟੀ ਵਾਸਤੇ ਇੱਕ ਬਹੁਤ ਹੀ ਕੰਸਰਨਿੰਗ ਖਬਰ ਹੈ, because ਜਿਵੇਂ ਮੈਂ ਪਹਿਲੇ ਹੁਣ ਜ਼ਿਕਰ ਕੀਤਾ ਵੀ ਕਿਤੇ ਨਾ ਕਿਤੇ ਇੰਡੀਅਨ ਸਰਕਾਰ ਨੇ, ਜੋ ਸੁਣਨ 'ਚ ਆਉਂਦਾ ਹੈ ਵੀ ਉਹਨਾਂ ਦੀ ਜਿਹੜੀ ਇੱਕ you know ਜਿਹੜੀ ਜਿਹੜਾ ਉਹ ਟਾਰਗੇਟ ਕਰ ਰਹੇ ਨੇ ਅਮਰੀਕਾ ਵਿੱਚ ਰਹਿੰਦੇ ਸਿੱਖ ਜਿਹੜੇ ਕਮਿਊਨਿਟੀ ਦੇ ਲੋਕ ਨੇ, ਉਹ ਕਿਤੇ ਨਾ ਕਿਤੇ ਬੜੀ ਵੱਡੀ ਮਾਤਰਾ ਵਿੱਚ ਜਿੱਦਾਂ ਹੋਰ ਵੀ ਉਹ ਅਟੈਕਸ ਵੱਧ ਰਹੇ ਨੇ। ਸੋ ਇਸ ਬਿੱਲ ਦਾ ਪਾਸ ਨਾ ਹੋਣਾ ਇੱਕ ਅਲਾਰਮਿੰਗ ਗੱਲ ਹੈਗੀ ਹੈ, ਕੰਸਰਨਿੰਗ ਗੱਲ ਹੈਗੀ ਹੈ ਤੇ ਗਵਰਨਰ ਨਿਊਸਮ ਦਾ ਜਿਹੜਾ ਐਕਸ਼ਨ ਸੀ, ਉਹ ਐਕਚੁਅਲੀ ਕਾਫੀ ਗਲਤ ਸੀ। ਉਹਨਾਂ ਨੂੰ ਇਹ ਬਿੱਲ ਸਾਈਨ ਕਰ ਦੇਣਾ ਚਾਹੀਦਾ ਸੀ, ਪਰ ਉਹ ਬਿੱਲ ਸਾਈਨ ਨਹੀਂ ਹੋਇਆ। ਸੋ ਹੁਣ ਪਰ ਕਮਿਊਨਿਟੀ ਨੂੰ ਇਹਦੇ ਵਾਸਤੇ ਡਰਨ ਦੀ ਲੋੜ ਨਹੀਂ ਹੈਗੀ। ਆਪਾਂ ਡਿਸਕਸ ਕਰਾਂਗੇ ਕਿ ਉਹਦੇ ਕੀ ਸਟੈਪਸ ਹੈਗੇ ਨੇ, ਪਰ just to kind wrap it up, ਜਿਹੜਾ ਬਿੱਲ ਜੇ ਪਾਸ ਹੋ ਜਾਂਦਾ, ਉਹ ਲਾਅ ਬਣ ਜਾਣਾ ਸੀ ਕਿ ਜਿਹੜੀ ਕੈਲੀਫੋਰਨੀਆ ਦੀ ਜਿਹੜੀ ਪੁਲਿਸ ਫੋਰਸ ਹੈਗੀ ਹੈ, ਉਹਨਾਂ ਨੂੰ ਟ੍ਰੇਨਿੰਗ ਮਿਲ ਜਾਣੀ ਸੀ ਵੀ ਕਿਵੇਂ ਉਸ ਚੀਜ਼ਾਂ ਨੂੰ ਆਇਡੈਂਟੀਫਾਈ ਕਰਕੇ ਉਹ ਜੋ ਸਿੱਖ ਐਕਟਿਵਿਸਟ ਨੇ ਜਾਂ ਹੋਰ ਕਿਸੇ ਵੀ ਦੇਸ਼ ਦੇ ਜਿਹੜੇ ਐਕਟਿਵਿਸਟ ਇੱਥੇ ਰਹਿ ਰਹੇ ਨੇ, ਉਹਨਾਂ ਦੀ ਕਾਫੀ ਮਦਦ ਹੋਣੀ ਸੀ। ਉਸ ਦੇ ਨਾਲ ਇੱਕ ਸੇਫਟੀ ਹੋ ਜਾਣੀ ਸੀ ਉਹਨਾਂ ਦੀ।